ਇਕ ਕੰਕਾ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਪਾਛਾਹੀ ਦਸਵੇਂ ਕਬਿਓ ਪਾਛ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਜਿਤ ਕੀ ਇਚਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪਰਤ ਪਾਰਾ ਹਮਰੇ ਦੁਸ਼ਤ ਸਬੈ ਤੁਮ ਕਾ ਵੋ ਆਪ ਹਾਥ ਦੇ ਮੋਹੀ ਬਚਾਓ ਸੁਖੀ ਵਸੈ ਮੋਰੋ ਪਰਵਾਰਾ ਸੇਵਕ ਸਿਖ ਸਬੈ ਕਰਤਾ ਰਾਮ ਮੋਰ ਰਚਾ ਨਿਜ ਕਰ ਦੇ ਕਰਿਐ ਸਭ ਬੈਰਨ ਕੋ ਆਜ ਸੰਗ ਰੀਐ ਪੂਰਨ ਹੋਈ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਛਾੜ ਕੋਈ ਅਵਰ ਨ ਤਿਆਹੂੰ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰਿਆ ਚੁੰਚੁੰਚ ਸੱਤਰ ਹਮਾਰੇ ਮਾਰੀਐ आप हाथ दे मुझे बरिय मरण काल का त्रासन जो सदा हमारी पच्चा श्री अचुचू करु रच्छा राख लियो मर राखण हारे साहेब संत सहाय प्यारे दीन बंदुष्ट के हंता तुम पुरी चतुर्दा काल पाए बर्मा बपदरा काल पाए शिव जी अब काल पाए कर बिशन प्रकाशा सकल काल का किया तमाशा जवन काल जोगी सब की यो बेद राज बर्मा जो गी यो जवन का सब लोक लोग नमस्कार है ताही हमारा जवन काल सब जगत ਗਨੈਉ ਦੇਵਦਾਇ ਜਚਨ ਉਪਜਾਇਓ ਆਦੰਤੈ ਕੈ ਉਤਾਰਾ ਸੋਈ ਗੁਰੂ ਸਮਝੂ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੀ ਸਕਲ ਪ੍ਰਜਾ ਜਿਨਾਬ ਸੁਵਾਰੇ ਸਿਵਕੰਕੋ ਸਿਵ ਗੁਣ ਸੁਖ ਦਿਯੋ ਸਤਨ ਕੋ ਪਲਮੋਦ ਕੀਓ ਕਟਕਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਚਾਨਤ ਚੀਟੀ ਤੇ ਗੁੰਚਰ ਸਤੂਲਾ ਸਭ ਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ एक एक की पीर पहचाना कट कट के पट पट की जाना जब उदख करख करा कर तारा परजा तर्ततप दे अपारा जब अख करख करत हूं कबहु तुम मैं मिलत देर तर सब जेते बदन सिर सब तारे आप अपनी भोज उचारै तुम सभी ते रहते नरालम जानत भेद भेद अर आलम नंका निरंका निर्लंब आद अनिल अनाद संभता का मूड उजार्ड पैदा जाको पेव न पावत पैदा ਤਾ ਕੋ ਕਰਪਾ ਹਨ ਅਨਮਾਨਤ ਮਹਾ ਮੂੜ ਕਛ ਭੀ ਨ ਜਾਣਤ ਮਹਾ ਦੇਵ ਕੋ ਕੈ ਸਦਾ ਸੇ ਨਿਰੰਕਾਰ ਕਾ ਚਿਨ ਨਿ ਪੇ ਆਪ ਆਪਨੀ ਬੁੱਧ ਹੈ ਜੇ ਤੀ ਬੰਨਤ ਭਿਨ ਭਿਨ ਤੋਹਿ ਤੇਤੀ ਤੁਮਰਾ ਲਖਾ ਨ ਜਾਇ ਪਸਾਰਾ ਕੇ ਬ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪ ਰੰਗ ਪਿਉ ਰਾਵ ਕੇ ਪੂਪਾ ਅੰਡ ਜੇ ਰਸੇ ਤਜ ਕੀਨੀ ਉਤਪਜ ਖਾਨ ਬਹੁ ਰਚ ਦੀਨੀ ਕਉ ਪੂ ਰਾਜਾ ਹੈ ਬੈਠਾ ਕਉ ਸਿਮਟ ਪਿਉ ਸੰਕਰ ਇਕੱਠਾ ਸਗਰੀ ਸੇ ਦਿਖਾਇ ਚੰਬ ਆ ਚੁਗਾ ਸਰੂਪ ਸੰਭਵ ਰਚਾ ਮੇਰੀ ਤੁਮ ਕਰੋ बार सिख संगरो दुष्ट जिठे उठवत उत पाता सकल मेच करो काता यश दस तब सी परे तिनके दुष्ट दुख है मरे पुरख जन पग परे त्यारे तिनके तुम संकट सब तारे जो कल को एक बार त्या है ताके काल निकट है। ਰੱਛਾ ਹੋਏ ਤਾਂ ਇਹ ਸਭ ਕਾਲਾ ਦੁਸ਼ਟ ਅਰਿਸ਼ਟ ਨੇ ਤਤਕਾਲਾ ਕਿਰਪਾ ਦਰਸ ਤਨ ਜਾਈ ਨਹਿਰਿਓ ਤਾਂ ਕਿ ਤਾਪ ਤਨਕਮੋ ਹਰਿਓ ਰਿਤ ਸਿਧ ਕਰਮੋ ਸਭ ਹੋਏ ਦੁਸ਼ਟ ਛਾਅ ਛੇ ਸਕੈਨੇ ਕੋਈ ਇੱਕ ਵਾਰ ਜਿਨ ਤੂੰ ਮੈ ਸਵਾਰਾ ਕਾਲ ਫਾਸ ਤੇ ਤਾਇਓ ਬਾਰਾ ਜਿਨ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕੇਤ ਮੈ ਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਪਾਸ਼ਾਹੀ ਦਸਵੇਂ ਕਵਿ ਉਹ ਪਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪਰਤ ਪਾਰਾ ਹਮਰੇ ਦੁਸ਼ਤ ਸਭੈ ਤੁਮ ਕਾ ਉਹ ਆਪ ਹਾਥ ਦੇ ਮੋਹੀ ਬਚਾਓ ਸੁਖੀ ਵਸੈ ਮੋਰੋ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਅਚਾਨਿਜ ਕਰਦੇ ਕਰੀਏ ਸਭ ਬੈਰਨ ਕੋ ਆਜ ਸੰਗਰੀਏ ਪੂਰਨ ਹੋਈ ਹਮਾਰੀ ਆਸਾ ਤੋਰ ਬਜਨ ਕੀ ਰਹਿ ਪਿਆਸਾ ਤੁਮੇ ਛਾੜ ਕੋਈ ਅਬਰ ਨੇ ਧਿਆਉਂ ਜੋ ਵਰਚਾਉਂ ਸੋ ਤੁਮ ਤੇ ਪਾਉਂ ਸੇਵਕ ਸਿੱਖ ਹਮਾਰੇ ਧਾਰਿਆ ਚੁੰਚੁੰਨ ਸੱਤਰ ਹਮਾਰੇ ਮਾਰੀਐ आप हाथ दे मुझे बरिय मरण काल का त्रास नरिय हु जो सदा हमारे पच्चा श्री अचुचू करियो रचा राख लियो लियोर राखण हारे साहेब संत सहाय प्यारे दीन बंद तुम चतुर्दा काल पाए बर्मा बकदरा काल पाए शिव जीव अवतरा काल पाए कर विष्णु प्रकाशा सकल काल का किया तमाशा जवन काल जोगी जो गी सब कि जो थी थीओ जवन का सब लोग सोवारा नमस्कार है ताहे हमारा जवन काल सब जगत बनायो देवदत्त जच्छन उपजायो आदंत कहो उतारा सोई गुरु समझो हमारा नमस्कारति से को हमारी सकल प्रजा जिन आप सुवारी शिवकन को शिव गुण सुख दियो सतन को पलमोद कीयो कटकट -कट के अंतर की जानत भले बुरे की पीर पहचानत चीटी ते गुंजर स्तूला सब पर कृपा दृष्ट कर फूला संतन दुख पाए ते दुखी सुख पाए साधन के सुखी ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਉਦਖ ਕਰਖ ਕਰਾ ਕਰ ਤਾਰਾ ਪਰਸਾ ਤਰਤ ਤਬ ਦੇ ਅਪਾਰਾ ਜਬ ਅਖ ਕਰਖ ਕਰਤ ਹੋ ਕਬੂ ਤੂੰ ਮੈਂ ਮਿਲਤ ਦੇਰ ਤਰ ਸਭੂ ਜੇਤੇ ਬਦਨ ਸਿਰ ਸਭ ਤਾਰੈ ਆਪ ਆਪਣੀ ਭੂਜ ਉਚਾਰੈ ਤੁਮ ਸਭੀ ਤੇ ਰਹਿ ਤੇ ਨਰਾਲਮ ਜਾਨਤ ਬੇਦ ਭੇਦ ਅਰ ਆਲਮ ਨਰੰਕਾ ਨਿਰਮਕਾ ਨਿਰਲੰਬ ਆਦ ਅਨੀਲ ਅਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਭੇਦਾ को कृपा अन मानत महामोड़ कचपी न जानत महादेव को कह सदा से आपनी बुद्ध है तो जायारा के बे सजा संसारा। एक रूपन रंग प्यो राव के पुपा अंड जेर से तीनी उत्पुज खान बहु रचदिनी कऊ फूल राजा है बैठा कऊ सेउ प्यो शंकर सगरी श्रेष्ठ दिखाई चम्भव आ चुगा स्व स्वृा मेरी तुम करो से ਕਵਾਰੁ ਸਿਕ ਸੰਗਰੋ ਦੁਸ਼ ਜਿਥੇ ਉਠਵਤ ਉਤਪਾਤਾ ਸਕਰਮਲੇਜ ਕਰੋ ਰਣ ਕਾਤਾ ਇਸ ਦਸਤਵ ਸੜਨੀ ਪਰੇ ਤਿਨ ਕੇ ਦੁਸ਼ ਦੁਖਤ ਹੈ ਮਰੇ ਪੁਰਖ ਜਉਣ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੇ ਆਈਐ ਤਾਂਕੇ ਗਨਿਕਟ ਨਈ ਹੈ ਰੱਛਾ ਹੋਇ ਤਾਏ ਸਭ ਕਾਲਾ ਦੁਸ਼ਟ ਅਰਿਸ਼ਟ ਨੇ ਤਤਕਾਲ ਕਿਰਪਾ ਦਸਤਨ ਜਾਇ ਨਹਿਰਿਓ ਤਾਂ ਕੇ ਤਾਪ ਤਨਕ ਮੋ ਹਰਿਓ ਰਿਤ ਸਿਧ ਕਰਮੋ ਸਭ ਹੋਈ ਦੁਸ਼ਟ ਛਾਵ ਛੈ ਸਕੇ ਨ ਕੋਈ ਏਕ ਵਾਰ ਜਿਨ ਤੂੰ ਮੈਂ ਸਮਾਰਾ ਕਾਲ ਫਾਸ ਤੇ ਤਾਇਓ ਬਾਰਾ ਜਿਨ ਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜ ਕੇਤ ਮੈਂ ਸਣ ਤਿਹਾਰੀ ਆਪ ਹੱਥ ਦੇ ਲੈ ਹੋ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾਹੀ ਦਸਵੇਂ ਕਬਿਓ ਪਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਚਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪਰਤ ਪਾਰਾ ਹਮਰੇ ਦੁਸ਼ਟ ਸਭੈ ਤੁਮ ਕਾ ਵੋ ਆਪ ਹੱਥ ਦੇ ਮੋਹਿ ਬਚਾਓ ਸੁਖੀ ਵਸੈ ਮੋਰੋ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਅਚਾਨਿਤ ਕਰਦਾ ਕਰਿਆ ਸਭ ਬੈਰਨ ਕੋ ਆਜ ਸੰਗਰੀਏ ਪੂਰਨ ਹੋਈ ਹਮਾਰੀ ਆਸਾ ਤੋਰ ਬਜਨ ਕੀ ਰਹਿ ਪਿਆਸਾ ਤੁਮੇ ਛਾੜ ਕੋਈ ਅਵਣ ਧਾਂਉ ਜੋ ਬਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰਿਆ ਚੁੰਚੁੰਨ ਸੱਤਰ ਹਮਾਰੇ ਮਾਰੀਐ आप हाथ दे मुझे बरिय मरण काल का त्रास नरिय हु जो सदा हमारी पच्चा श्री अच्छु करियो रचा राख लियो मर राखन हारे संत सहाय प्यारे दीन बंदुष्टन के हंता तुम पुरी चतुर्द काल पाए बर्मा बब दरा, दरा काल पाए शिव जीव अब काल पाए कर विष्ण प्रकाशा सकल काल का किया तमाशा जवन काल जोगी गी सब की जो थी जवन का सब लोग सोवारा नमस्कार है ताहे हमारा जवन काल सब जगत ਨਾਯੋ ਦੇਵਦੈ ਜਚਣ ਉਪਜਾਇਓ ਆਦੰਤੈ ਕੈ ਉਤਾਰਾ ਸੋਈ ਗੁਰੂ ਸਮਝੂ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੀ ਸਕਲ ਪ੍ਰਜਾ ਜਿਨਾਬ ਸੁਵਾਰੀ ਸਿਵਕੰਕੋ ਸਿਵ ਗੁਣ ਸੁਖ ਦਿਯੋ ਸਤਨ ਕੋ ਪਲ ਮੋਦ ਕੀਓ ਕਟਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਚਾਨਤ ਚੀਟੀ ਤੇ ਗੁੰਜਰ ਸਤੂਲਾ ਸਬਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ एक एक की पीर पहचाना कट कट के पट पट की जाना जब उदख करख करा कर तारा परजा तर्त तब दे अपारा जब आंख करख करत हूं कबहूं तुम मिलत देर तर जेते सब जीते बदन सिर सब तारे आप अपनी भोज उचारें तुम सभीते रहते नरालम जानत भेद भेद और आलम नंका निरंका निर्लंब आद अनिल अनाद संवता का मूड उजार्ड पैदा जाको पेव न पावत पैदा ਤਾ ਕੋ ਕਰਪਾ ਹਨ ਅਨਮਾਨਤ ਮਹਾ ਮੂੜ ਕਚ ਭੇ ਨ ਜਾਣਤ ਮਹਾ ਦੇਵ ਕੋ ਕੈ ਸਦਾ ਸੇ ਨਿਰੰਕਾਰ ਕਾ ਚਿਨ ਨਿ ਪੇ ਆਪ ਆਪਨੀ ਬੁੱਧ ਹੈ ਜੇ ਤੀ ਬੰਨਤ ਭਿਨ ਭਿਨ ਤੋਹਿ ਤੇ ਤੀ ਤੁਮਰਾ ਲਖਾ ਨ ਜਾਇ ਪਸਾਰਾ ਕੇ ਬਿ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪ ਰੰਗ ਪਿਉ ਰਾਵ ਕੇ ਪੂਪਾ ਅੰਡ ਜੇ ਰਸੇ ਤ ਕੀਨੀ ਉਤਪਜ ਖਾਨ ਬਹੁ ਰਚ ਦੇਨੀ ਕਉ ਹੂ ਰਾਜਾ ਹੈ ਬੈਠਾ ਕਉ ਸਿਉਂਟ ਪਿਉ ਸੰਕਰ ਇਕੱਠਾ ਸਗਰੀ ਸੇ ਦਿਖਾਇ ਚੰਬ ਆ ਚੁਗਾ ਸਰੂਪ ਸੰਭਵ ਰਚਾ ਮੇਰੀ ਤੁਮ ਕਰੋ ਸੇ ਕਵਾਰ ਸਿਕ ਸੰਗਰੋ ਦੁਸ਼ ਜਿੱਥੇ ਉਠਵਤ ਉਤਪਾਤਾ ਸਕਰਮਲੇਜ ਕਰੋਣ ਕਾਤਾ ਇਸ ਦਸਤਵ ਸਨਨੀ ਪਰੇ ਤਨਕੇ ਦੁਸ਼ ਦੁਖਤ ਹੈ ਮਰੇ ਪੁਰਖ ਜਉਣ ਪਗ ਪਰੇ ਤਿਆਰੀ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੇ ਆਈ ਹੈ ਤਾਂਕੇ ਗਨਿਕਟ ਨੇ ਇਹ व्रच्छा होए तए सब काला दुष्ट अरिष्ट ने तत्काल कृपा दृष्टन जाय नहरियो ताके ताप तनकमो हरिओ रिद्ध कर्मो सब होए दुष्ट छाव छ सके ने कोई एक बार जिन तो मैं संवारा काल फासे तायो बारा जिन नाम तिहारो कहा दर्द दुष्ट दोखते रहा खड़केत में सण तिहारी आप हाथ दे लेओ बारी सब ठोर महो सहाय दुष्ट दोखते लेओ बचाई एक ओंकार श्री वाहे गुरुजी की फत है पाषाही ਸਵੇ ਕਬਿਓ ਬਾਤ ਬੀਨਤੀ ਚਉ ਪਈ ਹਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਜਿਤ ਕੀ ਇਚਾ ਤਵ ਚਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪਰਤ ਪਾਰਾ ਹਮਰੇ ਦੁਸ਼ਤ ਸਬੈ ਤੁਮ ਕਾ ਵੋ ਆਪ ਹਾਥ ਦੇ ਮੋਹਿ ਬਚਾਓ ਸੁਖੀ ਵਸੈ ਮੋਰੋ ਪਰਵਾਰਾ ਸੇਵਕ ਸਿਖ ਸਬੈ ਕਰਤਾ ਰਾਮ ਮੋਰ ਰਚਾ ਨਿਜ ਕਰ ਦੇ ਕਰਿਐ ਸਭ ਬੈਰਨ ਕੋ ਆਜ ਸੰਗਰੀਐ ਪੂਰਨ ਹੋਈ ਹਮਾਰੀ ਆਸਾ ਤੋਰ ਬਜਨ ਕੀ ਰਹਿ ਪਿਆਸਾ ਤੁਮੇ ਛਾੜ ਕੋਈ ਅਵਰਨੇ ਧਾਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰਿਆ ਚੁੰਚੁੰਚ 70 ਹਮਾਰੇ ਮਾਰੀਐ आप हाथ दे मुझे बरिय मरण काल का त्रासन जो सदा हमारी बच्चा श्री अचुचू करियो रच्छा राख लियो मर राखन हारे संत सहाय प्यारे दीन बंदुष्ट के हंता तुम पुरी चतुर्द काल पाए बर्मा बपदरा काल पाए शिव जीव अब तरा काल पाए कर विष्ण प्रकाशा सकल काल का किया तमाशा जवन काल जो गी सब की यो, बर्मा जो थी यो जवन का सब लोग नमस्कार है ता हमारा जवन काल सब जगत ਬਨਾਇਓ ਦੇਵ ਦੇ ਜਚਨ ਉਪਜਾਇਓ ਆਦ ਅੰਤ ਕੈ ਉਤਾਰਾ ਸੋਈ ਗੁਰੂ ਸਮਝੂ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜੀ ਨਾਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦੀਓ ਸਤਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਚਰ ਸਤੋਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੋਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ एक एक की पीर पहचाना कट कट के पट पट की जाना जब उदख करख करा कर तारा परजा तर्तत तब दे अपारा जब आंख करख करत हूं कबहु तुम मैं मिलत देर तर जेते सब जेते बदन सिर सब तारे आप अपनी बोझ उचारें तुम सभी ते रहते नरालम जानत भेद भेद अ आलम नंका निरंका निर्लंब आद अनिल अनाद संभता का मूड उजार्ड पैदा जाको पेव न पावत पैदा ਤਾ ਕੋ ਕਰਪਾ ਹਨ ਨਮਾਨਤ ਮਹਾ ਮੂੜ ਕਛ ਭੀ ਨ ਜਾਣਤ ਮਹਾ ਦੇਵ ਕੋ ਕੈ ਸਦਾ ਸੇ ਨਿਰੰਕਾਰ ਕਾ ਚਿਨ ਨਿ ਪੇ ਆਪ ਆਪਨੀ ਬੁੱਧ ਹੈ ਜੇ ਤੀ ਬੰਨਤ ਭਿਨ ਭਿਨ ਤੋਹਿ ਤੇਤੀ ਤੁਮਰਾ ਲਖਾ ਨ ਜਾਇ ਪਸਾਰਾ ਕੇ ਬਿ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਿਉ ਰਾਵ ਕੇ ਪੂਪਾ ਅੰਡ ਜੇ ਰਸੇ ਤਜ ਕੀਨੀ ਉਤਪਜ ਖਾਨ ਬਹੁ ਰਚ ਦੀਨੀ ਕਉ ਹੂ ਰਾਜਾ ਹੈ ਬੈਠਾ ਕਉ ਸਿਮਟ ਪਿਉ ਸੰਕਰ ਇਕੱਠਾ ਸਗਰੀ ਸੇ ਦਿਖਾਇ ਚੰਬ ਆਚੁਗਾ ਸਰੂਪ ਸੰਭਵ ਰਚਾ ਮੇਰੀ ਤੁਮ ਕਰੋ ਕਵਾਰ ਸਿਕ ਸੰਗਰੋ ਦੁਸ਼ ਜਿੱਥੇ ਉਠਵਤ ਉਤਪਾਤਾ ਸਕਰਮ ਲੇਜਕਰੋ ਰਣ ਕਾਤਾ ਇਸ ਦਸਤਵ ਸੜਨੀ ਪਰੇ ਤਿਨਕੇ ਦੁਸ਼ ਦੁਖਤ ਹੈ ਮਰੇ ਪੁਰਖ ਜਉਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੇ ਆਈ ਹੈ ਤਾਂਕੇ ਗਨਿਕਟ ਨਈ ਹੈ ਰੱਛਾ ਹੋਏ ਤਾਏ ਸਭ ਕਾਲਾ ਦੁਸ਼ਟ ਅਦਿਸ਼ਟ ਨੇ ਤਤਕਾਲਾ ਕ੍ਰਿਪਾ ਦਸਤੰਜੈ ਨਹਿਰਿਓ ਤਾਂਕੇ ਤਾਪ ਤਨਕਮੋ ਹਰਿਓ ਰਿਤ ਸਿਧ ਕਰਮੋ ਸਭ ਹੋਈ ਦੁਸ਼ਟ ਛਾਵ ਛੈ ਸਕੈਨੇ ਕੋਈ ਇਕ ਬਾਰ ਜਿੰਦ ਤੁਮੈ ਸਮਾਰਾ ਕਾਲ ਫਾਸ ਤੇ ਤਾਇਓ ਬਾਰਾ ਜਿੰਨ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜ ਕੇਤ ਮੈਂ ਸਣ ਤਿਹਾਰੀ ਆਪ ਹੱਥ ਦੇ ਲੇ ਹੋ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾਹੀ ਦਸਵੇਂ ਕਬਿਉ ਪਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਚਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪਰਤ ਪਾਰਾ ਹਮਰੇ ਦੁਸ਼ਟ ਸਭੈ ਤੁਮ ਕਾ ਵੋ ਆਪ ਹੱਥ ਦੇ ਮੋਹਿ ਬਚਾਓ ਸੁਖੀ ਵਸੈ ਮੋਰੋ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਅਚਾਨਿਤ ਕਰਦਾ ਕਰਿਆ ਸਭ ਬੈਰਨ ਕੋ ਆਜ ਸੰਗਰੀਏ ਪੂਰਨ ਹੋਈ ਹਮਾਰੀ ਆਸਾ ਤੋਰ ਬਜਨ ਕੀ ਰਹਿ ਪਿਆਸਾ ਤੁਮੇ ਛਾੜ ਕੋਈ ਅਵਨ ਧਿਆਉਂ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰਿਆ ਚੁੰਚੁੰਨ ਸੱਤਰ ਹਮਾਰੇ ਮਾਰੀਐ आप हाथ दे मुझे बरिय मरण काल का त्रास नरिय हु जो सदा हमारी पच्चा श्री अच्छु करियो रच्छा राख लियो मर राखन हारे संत सहाय प्यारे दीन बंदुष्टन के हंता तुम पुरी चतुर्द काल पाए बर्मा बब दरा काल पाए शिव जीव काल पाए कर विष्णु प्रकाशा सकल काल का किया तमाशा जवन काल जोगी गी सब की जो थी जवन का सब लोग सोवारा नमस्कार है ताहे हमारा जवन काल सब जगत ਨਾਯੋ ਦੇਵਦੈ ਜਚਨ ਉਪਜਾਇਓ ਆਦੰਤੈ ਕੈ ਉਤਾਰਾ ਸੋਈ ਗੁਰੂ ਸਮਝੂ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੀ ਸਕਲ ਪ੍ਰਜਾ ਜਿਨਾਬ ਸੁਵਾਰੇ ਸਿਵਕੰਨ ਕੋ ਸਿਵ ਗੁਣ ਸੁਖ ਦਿਯੋ ਸਤਨ ਕੋ ਪਲ ਮੋਦ ਕੀਓ ਕਟਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਚਾਨਤ ਚੀਟੀ ਤੇ ਗੁੰਜਰ ਸਤੂਲਾ ਸਬਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ एक एक की पीर पहचाना कट कट के पट पट की जाना जब उदख करख करा करता रा परजा तर्तत तब दे अपारा जब आंख करख करत हूं कबहु तुम मैं मिलत देर तर सब जीते बदन सिर सब तारे आप अपनी भोज उचारें तुम सभी ते रहते नरालम जानत भेद भेद और आलम नंका निरंका निर्लंब आद अनिल अनाद संवता का मूड उजार्ड पैदा जाको पेव न पावत पैदा ਤਾ ਕੋ ਕਰਪਾ ਹਨ ਅਨਮਾਨਤ ਮਹਾ ਮੋੜ ਕਚ ਭੇ ਨ ਜਾਣਤ ਮਹਾ ਦੇਵ ਕੋ ਕੈ ਸਦਾ ਸੇ ਨਿਰੰਕਾਰ ਕਾ ਚਿਨ ਨਿ ਪੇ ਆਪ ਆਪਨੀ ਬੁੱਧ ਹੈ ਜੇ ਤੀ ਬੰਨਤ ਭਿਨ ਭਿਨ ਤੋਹਿ ਤੇ ਤੀ ਤੁਮਰਾ ਲਖਾ ਨ ਜਾਇ ਪਸਾਰਾ ਕੇ ਬ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪ ਰੰਗ ਪਿਉ ਰਾਵ ਕੇ ਪੂਪਾ ਅੰਡ ਜੇ ਰਸੇ ਤ ਕੀਨੀ ਉਤਪਜ ਖਾਨ ਬਹੁ ਰਚ ਦੀਨੀ ਕਉ ਹੂ ਰਾਜਾ ਹੈ ਬੈਠਾ ਕਉ ਸਿਉਂਟ ਪਿਉ ਸੰਕਰ ਇਕੱਠਾ ਸਗਰੀ ਸੇ ਦਿਖਾਇ ਚੰਬ ਆ ਚੁਗਾ ਸਰੂਪ ਸੰਭਵ ਰਚਾ ਮੇਰੀ ਤੁਮ ਕਰੋ ਸੇ ਕਵਾਰ ਸਿਕ ਸੰਗਰੋ ਦੁਸ਼ ਜਿੱਥੇ ਉਠਵਤ ਉਤਪਾਤਾ ਸਕਰਮਲੇਜ ਕਰੋਣ ਕਾਤਾ ਇਸ ਦਸਤਵ ਸਣਨੀ ਪਰੇ ਤਿਨਕੇ ਦੁਸ਼ ਦੁਖਤ ਹੈ ਮਰੇ ਪੁਰਖ ਜਉਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੇ ਆਈ ਹੈ ਤਾਂਕੇ ਗਨਿਕਟ ਨਈ ਹੈ ਰੱਛਾ ਹੋਏ ਤਾਂ ਇਹ ਸਭ ਕਾਲਾ ਦੁਸ਼ਟ ਅਰਿਸ਼ਟ ਨੇ ਤਤਕਾਲਾ ਕਿਰਪਾ ਦਰਸ ਤਨ ਜਾਈ ਨਹਿਰਿਓ ਤਾਂ ਕਿ ਤਾਪ ਤਨਕਮੋ ਹਰਿਓ ਰਿਤ ਸਿਧ ਕਰਮੋ ਸਭ ਹੋਈ ਦੁਸ਼ਟ ਛਾਵ ਛੈ ਸਕੈਨੇ ਕੋਈ ਇੱਕ ਵਾਰ ਜਿੰ ਤੂੰ ਮੈਂ ਸੰਵਾਰਾ ਕਾਲ ਫਾਸ ਤੇ ਤਾਇਓ ਬਾਰਾ ਜਿੰਨ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕੇਤ ਮੈਂ ਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਹੜਕ ਗੇਤ ਮੈਂ ਸਰਨ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਵ ਠੋਰ ਮਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹਿਗੁਰੂ ਜੀ ਕਾ ਕਾਲ ਸਾ ਵਾਹਿਗੁਰੂ ਜੀ ਕੀ ਫਤ